ਬਾਗੀ ਹਸਪੀਟਲ ਵਿਖੇ ਜੋ ਮੈਡੀਕਲ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ ਸਰ?
ਅੱਜ 22 ਦਸੰਬਰ ਦੇ ਦਿਨ ਅਸੀਂ 40th, 40ਵਾਂ ਫ੍ਰੀ ਮੈਗਾ ਮੈਡੀਕਲ ਕੈਂਪ ਸ਼ਹੀਦ ਡਾਕਟਰ ਅਨਿਲ ਬਾਗੀ ਦੀ ਯਾਦ ਵਿੱਚ ਲਗਾਇਆ ਹੈ। ਇਸ ਦੇ ਵਿੱਚ ਕਰੀਬ 24-25 ਸੁਪਰ ਸਪੈਸ਼ਲਿਸਟ ਤੇ ਸਪੈਸ਼ਲਿਸਟ ਡਾਕਟਰਸ ਮਰੀਜ਼ਾਂ ਨੂੰ ਦੇਖਣਗੇ, ਜਿਹਦੇ ਵਿੱਚ ਨਿਊਰੋਲੋਜੀ, ਨਿਊਰੋ ਸਰਜਰੀ, ਕਾਰਡੀਓਲੋਜੀ, ਹਾਰਟ ਦੇ ਹਰ ਤਰ੍ਹਾਂ ਦੇ ਡਿਪਾਰਟਮੈਂਟ, ਯੂਰੋਲੋਜੀ, ENT, ਸਾਰੇ ਡਾਕਟਰਸ ਅੱਜ ਫ੍ਰੀ ਦੇਖਣਗੇ ਮਰੀਜ਼। ਅਸੀਂ ਕਰੀਬ 1000 ਤੋਂ 1200 ਮਰੀਜ਼ ਐਕਸਪੈਕਟ ਕਰ ਰਹੇ ਹਾਂ, ਪੇਸ਼ੈਂਟਸ, ਜਿਹੜੇ ਕਿ ਆ ਕੇ ਆਪਣਾ ਫ੍ਰੀ ਚੈੱਕਅਪ ਕਰਵਾਉਣਗੇ। ਇਸ ਦੇ ਵਿੱਚ ਅਸੀਂ ਫ੍ਰੀ ਮੈਡੀਸਨ ਵੀ ਦੇ ਰਹੇ ਹਾਂ, ਇਸ ਦੇ ਵਿੱਚ ਅਸੀਂ ਫ੍ਰੀ ਟੈਸਟ ਵੀ ਕਰ ਰਹੇ ਹਾਂ ਤੇ ਕਈ ਇੰਪੋਰਟੈਂਟ ਟੈਸਟ, ਜਿਸ ਤਰ੍ਹਾਂ ਫਾਈਬਰੋ ਸਕੈਨ, ਜਿਹੜਾ ਲਿਵਰ ਦੇ ਵਾਸਤੇ, ਜਿਗਰ ਵਾਸਤੇ ਹੁੰਦਾ ਹੈ, ਹੱਡੀਆਂ ਵਾਸਤੇ BMD test ਹੁੰਦਾ ਹੈ, ਫੇਫੜਿਆਂ ਵਾਸਤੇ ਸਪਾਇਰੋਮੀਟਰੀ ਹੁੰਦੀ ਹੈ, blood sugar, ECG, urine sugar, ਇਹ ਸਾਰੇ ਟੈਸਟ ਅਸੀਂ ਬਿਲਕੁਲ ਫ੍ਰੀ ਕਰ ਰਹੇ ਹਾਂ। ਤੇ ਇਹਦੇ ਨਾਲ ਨਾਲ ਅਸੀਂ ਲੋੜਵੰਦ ਮਰੀਜ਼ਾਂ ਵਾਸਤੇ, ਜਿਨ੍ਹਾਂ ਨੇ ਕੋਈ ਸਟੈਂਟ ਪਵਾਉਣਾ ਹੈ ਜਾਂ ਜਿਨ੍ਹਾਂ ਦੇ ਬ੍ਰੇਨ ਦੀ ਸਰਜਰੀ ਹੋਣੀ ਹੈ, ਸਪਾਈਨ ਦੀ ਸਰਜਰੀ ਹੋਣੀ ਹੈ, ਜਿਨ੍ਹਾਂ ਦੀ ਕੋਈ ਗੋਲ ਬਲੈਡਰ, ਪਿੱਤੇ ਦੀ ਸਰਜਰੀ ਹੋਣੀ ਹੈ ਜਾਂ ਗੁਰਦੇ ਦੀ ਸਰਜਰੀ ਹੋਣੀ ਹੈ ਸਟੋਨ ਦੀ, ਉਹਨਾਂ ਵਾਸਤੇ ਸਪੈਸ਼ਲ ਪ੍ਰਾਈਸ ਰੱਖਿਆ, ਕਾਫੀ ਹੈਵੀ ਡਿਸਕਾਊਂਟ ਦੇ ਰਹੇ ਹਾਂ। ਤੇ ਇਹਦੇ ਨਾਲ ECHS ਦੇ ਪੇਸ਼ੈਂਟ ਅਤੇ ਆਯੁਸ਼ਮਾਨ ਭਾਰਤ SSBY ਦੇ ਪੇਸ਼ੈਂਟ, ਜਿਨ੍ਹਾਂ ਕੋਲ 5 ਲੱਖ ਵਾਲਾ ਕਾਰਡ ਹੈ, ਉਹਨਾਂ ਵਾਸਤੇ ਸਾਰਾ ਕੁਝ ਫ੍ਰੀ ਹੈ। ਸਟੈਂਟ ਵੀ ਫ੍ਰੀ ਨੇ, ਜੋੜ ਬਦਲਣਾ ਵੀ ਫ੍ਰੀ ਹੈ, ਉਹਦੇ 'ਚ ਗੁਰਦੇ ਦੇ ਪੱਥਰੀ ਦਾ ਇਲਾਜ ਵੀ ਫ੍ਰੀ ਹੈ। ਸੋ ਮੈਂ ਸਾਰਿਆਂ ਦਾ ਇਹ ਕਹਿਣਾ ਚਾਹੁੰਦਾ ਕਿ ਆ ਕੇ ਆਪਣਾ ਪੂਰਾ ਇਹਦਾ ਫਾਇਦਾ ਉਠਾਉਣ। ਇਹਦੇ ਵਿੱਚ ਇੱਕ ਹੋਰ ਅਸੀਂ ਪਹਿਲੀ ਵਾਰੀ ਕਰ ਰਹੇ ਹਾਂ ਕਿ ਯੋਗਾ ਦਾ ਵੀ ਅਸੀਂ ਕਾਊਂਟਰ ਲਗਾਇਆ ਹੈ, ਜਿੱਥੇ ਲੋਕਾਂ ਨੂੰ ਯੋਗਾ ਦੀ ਟ੍ਰੇਨਿੰਗ ਦਿੱਤੀ ਜਾਏਗੀ ਤੇ ਉਹਨਾਂ ਨੂੰ ਸਮਝਾਇਆ ਜਾਏਗਾ, ਉਹਨਾਂ ਨੂੰ ਦੱਸਿਆ ਜਾਏਗਾ। ਲੇਟਰ ਔਨ ਲੋਕ, ਪੇਸ਼ੈਂਟਸ, ਉਹਨਾਂ ਦੇ ਅਟੈਂਡੈਂਟ ਇਸ ਯੋਗ ਨੂੰ ਫੋਲੋ ਕਰਦੇ ਹੋਏ ਆਪਣੀ ਸਿਹਤ ਨੂੰ ਠੀਕ ਰੱਖ ਸਕਦੇ।
ਸਰ, ਯੋਗ ਸਥਾਨ ਕਿਹੜਾ ਹੈ? ਅਨਿਲ ਬਾਗੀ ਕੇ?
ਨਾ, ਇੱਥੇ ਹੀ, ਇਸੇ ਹਸਪੀਟਲ ਦੇ ਵਿੱਚ ਹੀ ਅਸੀਂ ਇੱਕ ਏਰੀਆ ਬਣਾਇਆ ਜਿੱਥੇ ਯੋਗਾ ਦਾ ਕੈਂਪ ਵੀ ਨਾਲ ਲਗਾ।
ਕੀ ਕਹਿਣਾ ਤੁਸੀਂ?
ਜੀ, ਇਹ ਅਸੀਂ ਅਨਿਲ ਬਾਗੀ ਹਸਪੀਟਲ ਪਿਛਲੇ 40 ਸਾਲਾਂ ਤੋਂ ਹਰ 22 ਦਸੰਬਰ ਨੂੰ ਮੈਗਾ ਮੈਡੀਕਲ ਕੈਂਪ ਦੀ ਆਰਗੇਨਾਈਜੇਸ਼ਨ ਕਰਾ ਰਿਹਾ ਹੈ। ਇਹ ਸਾਡਾ 40th mega medical camp ਹੈਗਾ। ਇਹ ਅਸੀਂ ਕੈਂਪ ਸ਼ਹੀਦ ਡਾਕਟਰ ਅਨਿਲ ਬਾਗੀ ਦੀ ਮੈਮਰੀ ਦੇ ਵਿੱਚ ਲਗਾਉਂਦੇ ਹਾਂ, ਜਿਨ੍ਹਾਂ ਨੂੰ ਟੈਰਰਿਸਟ ਨੇ 1985 ਦੀ ਦਸੰਬਰ 22 ਤਰੀਕ ਨੂੰ ਹੱਤਿਆ ਕਰਤੀ ਸੀਗੀ। ਅਸੀਂ ਹਰ ਸਾਲ ਪੇਸ਼ੈਂਟਸ ਨੂੰ ਬੁਲਾ ਕੇ ਉਹਨਾਂ ਦਾ ਫ੍ਰੀ ਚੈੱਕਅਪ, ਉਹਨਾਂ ਨੂੰ ਫ੍ਰੀ ਦਵਾਈਆਂ, free lab test, free CT scan, MRI, ਇਹ ਸਾਰੀਆਂ ਚੀਜ਼ਾਂ ਡਿਸਕਾਊਂਟਡ ਰੇਟਸ ਤੇ ਵੀ ਕਰਵਾਉਂਦੇ ਹਾਂ। ਅੱਜ ਸਾਡਾ 40th camp ਹੈਗਾ। ਅਸੀਂ ਕਾਫੀ ਵੱਡੇ ਤੌਰ ਤੇ ਅੱਜ ਅਰੇਂਜ ਕਰਵਾ ਰਹੇ ਹਾਂ। ਅਸੀਂ 700 ਤੋਂ 800 ਪੇਸ਼ੈਂਟ ਐਕਸਪੈਕਟ ਕਰ ਰਹੇ ਹਾਂ ਕਿ ਸਾਡੇ ਕੋਲ ਅੱਜ ਆ ਰਹੇ ਆ।
ਕਿਹੜੇ ਕਿਹੜੇ ਰੋਗ ਸਰ?
ਮੈਡੀਕਲ ਏਡ ਕਿਹੋ ਜਿਹੀ ਮਿਲਦੀ ਹੈ?
ਸਾਡੇ ਕੋਲ ਇਸ ਟਾਈਮ ਤੇ 25 ਸਪੈਸ਼ਲਟੀਜ਼ ਚੱਲ ਰਹੀਆਂ, ਜਿਹਦੇ 'ਚ ਸਭ ਕੁਝ ਇਨਕਲੂਡਡ ਹੈਗਾ। ਅਸੀਂ ਹਾਰਟ ਪ੍ਰੋਬਲਮ, ਬ੍ਰੇਨ ਦਾ, ਅਧਰੰਗ ਦਾ, ਬ੍ਰੇਨ ਸਰਜਰੀ ਦਾ, ਹੱਡੀਆਂ ਦੇ ਨੁਕਸ, ਯੂਰੋਲੋਜੀ ਜਿਵੇਂ ਪੱਥਰੀਆਂ ਦਾ, ਸਾਡੇ ਜਨਰਲ ਸਰਜਰੀ, ENT, ਅਸੀਂ ਸਾਰੇ ਸਾਰੇ ਜਿੰਨੀਆਂ ਸਾਡੇ ਕੋਲ ਸਪੈਸ਼ਲਟੀਜ਼ ਹੈਗੀਆਂ, ਸਾਈਕਾਇਟਰੀ, ਅਸੀਂ ਸਾਰੇ ਦੇ ਸਾਰੇ ਕੈਂਪ ਅੱਜ ਸਾਰੇ ਸਾਰੇ ਸਪੈਸ਼ਲਟੀਜ਼ ਅੱਜ ਇਸ ਕੈਂਪ ਵਿੱਚ ਕਰਵਾ ਰਹੇ ਹਾਂ ਫ੍ਰੀ ਤੌਰ ਤੇ।
ਸਰ, ਕਿਆ ਨਾਮ ਹੈ ਜੀ ਆਪਕਾ?
ਡਾਕਟਰ ਸੌਰਵ ਬਾਗੀ।